ਨਸ਼ੇੜੀਆਂ ਦੀ ਘਟੀਆ ਕਰਤੂਤ ਦੇਖੋ, ਨਸ਼ੇ ਦੀ ਪੂਰਤੀ ਦੇ ਲਈ ਕੀਤਾ ਬਜ਼ੁਰਗ ਔਰਤ ਦਾ ਕਤਲ। ਪੁਲਿਸ ਨੂੰ ਚਕਮਾ ਦੇਣ ਦੇ ਲਈ ਕੀਤੀ ਆਤਮ ਹੱਤਿਆ ਬਣਾਉਣ ਦੀ ਕੋਸ਼ਿਸ਼। ਐਸਪੀ ਸਿਟੀ ਦੇ ਵੱਲੋਂ ਪੱਤਰਕਾਰਾਂ ਨਾਲ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੇ ਦਿਨੀ ਬਠਿੰਡਾ ਦੀ ਬੀੜ ਤਲਾਬ ਦੇ ਵਿੱਚ ਇੱਕ ਬਜ਼ੁਰਗ ਔਰਤ ਦੀ ਲਾਸ਼ ਉਸ ਦੇ ਘਰੋਂ ਮਿਲੀ ਸੀ, ਜਿਸ ਤੇ ਪਹਿਲਾਂ ਆਤਮ ਹੱਤਿਆ ਜਾਪਦੀ ਸੀ ਅਤੇ ਬਾਅਦ ਦੇ ਵਿੱਚ ਪੁਲਿਸ ਦੇ ਵੱਲੋਂ ਮੁੱਢਲੀ ਤਫਤੀਸ਼ ਕੀਤੀ ਗਈ ਤਾਂ ਇਸ ਕਤਲ ਦਾ ਖੁਲਾਸਾ ਹੋਇਆ। ਪੂਰਾ ਮਾਮਲਾ ਸੁਣਦੇ ਹਾਂ ਐਸਪੀ ਸਿਟੀ ਦੀ ਹੀ ਜ਼ੁਬਾਨੀ।
ਸੱਤ ਤੇ ਅੱਠ ਦੀ ਰਾਤ ਨੂੰ ਬਸਤੀ ਨੰਬਰ ਇੱਕ ਬੀੜ ਤਲਾਬ ਦੇ ਵਿੱਚ ਇੱਕ ਵਾਰਦਾਤ ਹੋਈ ਸੀਗੀ, ਜਿਸ ਦੇ ਵਿੱਚ ਮਨਜੀਤ ਕੌਰ ਇੱਕ ਲੇਡੀ ਹੈ ਪੈਂਹਠ ਸਾਲ ਦੀ, ਇਹਦੇ ਘਰ ਵਾਲੇ ਦਾ ਨਾਮ ਅ, ਗੁਰਵਿੰਦਰ ਸਿੰਘ ਸੀਗਾ ਤੇ ਇਹਦਾ ਜਿਹੜਾ ਸੀਗਾ ਘਰ ਦੇ ਵਿੱਚ ਵੜ ਕੇ ਕੁਝ ਅਣਪਛਾਤੇ ਵਿਅਕਤੀਆਂ ਨੇ ਇਹਦਾ ਮਰਡਰ ਕਰ ਦਿੱਤਾ ਸੀਗਾ ਤੇ ਘਰ ਦੇ ਵਿੱਚੋਂ ਕੁਝ ਸੋਨੇ ਦੇ ਗਹਿਣੇ ਤੇ ਨਕਦੀ ਵਗੈਰਾ ਲੁੱਟ ਕਰ ਲਈ ਸੀਗੀ। ਇਸ ਘਟਨਾ ਦੇ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ D S P D Manjeet Singh ji, D S P rural madam Heena Gupta ji ਤੇ ਸੀਆਈਏ ਟੂ ਇੰਚਾਰਜ ਕਰਨਦੀਪ ਸਿੰਘ ਤੇ ਐਸਐਚਓ ਸਦਰ ਜਗਦੀਪ ਸਿੰਘ, ਇਹਨਾਂ ਦੀ ਵੱਖ-ਵੱਖ ਟੀਮਾਂ ਸਾਡੇ ਵੱਲੋਂ ਬਣਾਈਆਂ ਗਈਆਂ ਸੀਗੀਆਂ। ਅ, ਉਸ ਦਿਨ ਤੋਂ ਹੀ ਅਸੀਂ ਇਸ ਵਾਰਦਾਤ ਨੂੰ ਟਰੇਸ ਕਰਨ ਦੇ ਵਿੱਚ ਲੱਗੇ ਹੋਏ ਸੀਗੇ ਤੇ ਸਾਡੀ ਸੀਆਈਏ ਟੂ ਤੇ ਐਸਐਚਓ ਸਦਰ ਦੀ ਟੀਮ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ on the basis of evidence, ਜਿਹਦੇ ਵਿੱਚ ਟੈਕਨੀਕਲ ਐਵੀਡੈਂਸ, ਮੌਕੇ ਦੀ ਜਿਹੜੀ ਹਿਊਮਨ ਇੰਟੈਲੀਜੈਂਸ ਤੋਂ ਲੈ ਕੇ ਕਰਦੇ ਹੋਏ ਤਫਤੀਸ਼ ਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਪੰਦਰਾਂ ਤਰੀਕ ਨੂੰ। ਇਹ ਤਿੰਨ ਦੋਸ਼ੀ ਅ, ਸੰਦੀਪ ਸੀਪਾ, ਸੁਖਦੀਪ ਤੇ ਦਲੇਰ, ਇਹ ਤਿੰਨ ਬੰਦੇ ਜਿਹੜੇ ਹੈਗੇ ਨੇ ਇਸ ਵਾਰਦਾਤ ਨੂੰ ਜਿਨ੍ਹਾਂ ਨੇ ਇਸ ਨੂੰ ਅੰਜਾਮ ਦਿੱਤਾ ਸੀਗਾ, ਉਹਨੂੰ ਅਸੀਂ ਗ੍ਰਿਫਤਾਰ ਕੀਤਾ ਹੈ। ਸੰਦੀਪ ਸੀਪਾ ਜਿਹੜਾ ਹੈਗਾ ਇਹ ਬਸਤੀ ਨੰਬਰ ਇੱਕ ਦਾ ਰਹਿਣ ਵਾਲਾ ਹੈ ਤੇ ਬਾਕੀ ਦੋ ਦੋਸ਼ੀ ਦਲੇਰ ਤੇ ਸੁਖਦੀਪ ਇਹ ਮੁਲਤਾਨੀਆ ਪਿੰਡ ਦੇ ਰਹਿਣ ਵਾਲੇ ਨੇ। ਇਹਨਾਂ ਨੇ ਸੱਤ ਤੇ ਅੱਠ ਤਰੀਕ ਨੂੰ ਜਿਹੜਾ ਹੈਗਾ ਅ, ਉਹਦੇ ਘਰ ਦੇ ਵਿੱਚ ਵੜ ਕੇ ਉਸ ਲੇਡੀ ਦਾ ਕਤਲ ਕੀਤਾ ਤੇ ਉਸਦੇ ਕੰਨਾਂ ਦੀ ਵਾਲੀਆਂ, ਕੰਨਾਂ ਦੇ ਟੌਪਸ ਤੇ ਕੁਝ ਨਕਦੀ ਸੀਗੀ, ਉਸ ਨੂੰ ਲੈ ਕੇ ਉੱਥੋਂ ਫਰਾਰ ਹੋ ਗਏ ਸੀਗੇ। ਡਿਊਰਿੰਗ ਇੰਟਰੋਗੇਸ਼ਨ ਜਿਹੜੀ ਹੈਗੀ ਇਹਨਾਂ ਨੇ ਅ, ਜਿਹੜੀਆਂ ਸੋਨੇ ਦੀਆਂ ਵਾਲੀਆਂ ਤੇ ਟੌਪਸ ਜਿਹੜੇ ਸੀਗੇ ਉਹ ਆਪਣੀ ਪੁੱਛਗਿੱਛ ਦੇ ਵਿੱਚ ਮੰਨਿਆ ਤੇ ਇਸ ਦੇ ਸੰਦੀਪ ਸੀਪਾ ਦੇ ਘਰੋਂ ਜਿਹੜੀ ਲੁੱਟ ਕੀਤਾ ਹੋਇਆ ਸਮਾਨ ਅਸੀਂ ਬਰਾਮਦ ਕੀਤਾ ਹੈ। ਨਾਲ ਹੀ ਜਿਹੜਾ ਹੈਗਾ ਦੋ ਹਜ਼ਾਰ ਰੁਪਏ ਜਿਹੜਾ ਸੀਗਾ ਇਹਨਾਂ ਨੇ ਲੁੱਟ ਕੀਤੇ ਸੀਗੇ, ਉਹ ਵੀ ਅਸੀਂ ਬਰਾਮਦ ਕੀਤੇ ਨੇ। ਸੋ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਾਡੀ ਅੱਗੇ ਵੀ ਚੱਲ ਰਹੀ ਹੈ ਕਿ ਹੋਰ ਇਹਨਾਂ ਦੇ ਨਾਲ ਕੌਣ-ਕੌਣ ਵਿਅਕਤੀ ਸ਼ਾਮਲ ਸੀਗੇ, ਉਸ ਸੰਬੰਧੀ ਅਸੀਂ ਤਫਤੀਸ਼ ਕਰ ਰਹੇ ਹਾਂ। ਸੋ ਇੱਕ ਲੇਡੀ ਦੇ ਘਰ ਦੇ ਵਿੱਚ ਵੜ ਕੇ ਇੱਕ ਅ, ਬੜੇ ਘਿਨਾਉਣੇ ਅੰ- ਅਪਰਾਧ ਨੂੰ ਅੰਜਾਮ ਦਿੱਤਾ ਸੀਗਾ। ਇਸ ਸੰਬੰਧ ਦੇ ਵਿੱਚ ਸਾਡੀ ਸੀਆਈਏ ਟੂ ਤੇ ਐਸਐਚਓ ਸਦਰ ਦੀ ਟੀਮ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਹੈ। ਅੱਜ ਅਸੀਂ ਇਹਨਾਂ ਨੂੰ ਹੁਣ ਅ, ਅੱਗੇ ਫਰਦਰ ਪੇਸ਼ ਕਰਕੇ ਅੱਗੇ ਫਰਦਰ ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਊਗੀ।
ਸਰ ਸਾਹਿਬ, ਕੀ ਕਾਰਨ ਸੀ ਕਤਲ ਹੋਣ ਦਾ?
ਇਹ ਜਿਹੜੀ ਮੁੱਢਲੀ ਪੁੱਛਗਿੱਛ ਦੇ ਵਿੱਚ ਆਇਆ ਵੀ ਜਿਹੜੇ ਤਿੰਨ ਬੰਦੇ ਨੇ ਇਹ ਤਿੰਨੋਂ ਨਸ਼ਾ ਕਰਨ ਦੇ ਆਦੀ ਨੇ ਤੇ ਕਿਉਂਕਿ ਜੇ ਨਸ਼ਾ ਕਰਦੇ ਆ ਤੇ ਇਸ ਲਈ ਇਹ ਰਾਤ ਨੂੰ ਅ, ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਇਹਨਾਂ ਦੇ ਪਹਿਲਾਂ ਵੀ ਚੋਰੀ ਤੇ ਇਦਾਂ ਦੇ ਮੁਕੱਦਮੇ ਦਰਜ ਨੇ। ਸਿਮਿਲਰਲੀ ਸੇਮ ਗਰਾਊਂਡ ਦੇ ਉੱਤੇ ਹੀ ਇਹਨਾਂ ਨੇ ਦੇਖਿਆ ਵੀ ਕਿਉਂਕਿ ਸੰਦੀਪ ਸੀਪਾ ਬਸਤੀ ਨੰਬਰ ਇੱਕ ਦਾ ਰਹਿਣ ਵਾਲਾ ਹੈ, ਇਹਨਾਂ ਨੂੰ ਪਤਾ ਸੀਗਾ ਇਹ ਕਿ ਇਹ ਲੇਡੀ ਜਿਹੜੀ ਹੈਗੀ ਇਕੱਲੀ ਰਹਿੰਦੀ ਹੈ। ਇਸ ਨੇ ਫਿਰ ਇਹਨਾਂ ਦੇ ਨਾਲ ਬੈਠ ਕੇ ਪਲਾਨ ਬਣਾਇਆ ਸੀਗਾ ਵੀ ਆਪਾਂ ਜਿਹੜਾ ਹੈਗਾ ਰਾਤ ਨੂੰ ਇਹਦੇ ਘਰ ਦੇ ਵਿੱਚ ਜਿਹੜੀ ਹੈਗੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਵਾਂਗੇ। ਜਦੋਂ ਇਹ ਘਰ ਦੇ ਵਿੱਚ ਗਏ ਤਾਂ ਫਿਰ ਜਦੋਂ ਲੇਡੀ ਨੇ ਰੈਜ਼ਿਸਟ ਕੀਤਾ ਤਾਂ ਇਹਨਾਂ ਨੇ ਉੱਥੇ ਗਲਾ ਘੁੱਟ ਕੇ ਇਹਦਾ ਕਤਲ ਕਰ ਦਿੱਤਾ।
ਸਰ, ਕਿੰਨਾ ਚੋਰਾਂ ਸੀ ਤੇ ਕਿੰਨੀ ਨਕਦੀ ਬਰਾਮਦ?
ਤਕਰੀਬਨ ਚਾਰ ਪੰਜ ਹਜ਼ਾਰ ਦੇ ਕਰੀਬ ਜਿਹੜੇ ਇਹਨਾਂ ਨੇ ਉੱਥੇ ਲੁੱਟ ਲੁੱਟ ਅਹ ਲੁੱਟ ਕੀਤੀ ਸੀਗੀ। ਨਾਲ ਇਹਨਾਂ ਨੇ ਇੱਕ ਸੋਨੇ ਦੇ ਗਹਿਣੇ ਸੀਗੇ, ਉਹ ਲੁੱਟੇ ਸੀਗੇ। ਉਹਨਾਂ ਦੇ ਵਿੱਚੋਂ ਅਸੀਂ ਜਿਹੜੇ ਲੇਡੀ ਦੇ ਕੰਨਾਂ ਦੇ ਟੌਪਸ ਹੈਗੇ ਆ ਤੇ ਇੱਕ ਵਾਲੀਆਂ ਹੈਗੀਆਂ, ਉਹ ਬਰਾਮਦ ਹੋਈਆਂ ਨੇ ਤੇ ਦੋ ਹਜ਼ਾਰ ਰੁਪਏ ਜਿਹੜਾ ਲੁੱਟਿਆ ਸੀਗਾ, ਉਹ ਬਰਾਮਦ ਹੋਇਆ।
ਐਸਪੀ ਸਾਹਿਬ, ਇਹਦਾ ਕਤਲ ਹੋ ਗਿਆ।
ਜੀ।
ਇਹਨੂੰ ਮਾਰ ਕੇ ਟੰਗਿਆ ਗਿਆ ਸੀ?
ਇਹਨਾਂ ਨੇ ਜਦੋਂ ਅਹ, ਉਹਦਾ ਮਰਡਰ ਕਰ ਦਿੱਤਾ ਸੀਗਾ, ਮਰਡਰ ਕਰਨ ਤੋਂ ਬਾਅਦ ਇਹਨਾਂ ਨੇ ਇੱਕ ਪਲੈਨਿੰਗ ਬਣਾਈ ਵੀ ਆਪਾਂ ਇਹਨੂੰ ਸੁਸਾਈਡ ਜਿਹੜਾ ਹੈਗਾ ਬਣਾਉਣ ਦੀ ਕੋਸ਼ਿਸ਼ ਕੀਤੀ, ਤਾਂ ਇਹਨਾਂ ਨੇ ਜਿਹੜਾ ਉਹਦੇ ਗਲੇ ਦੇ ਵਿੱਚ ਚੁੰਨੀ ਲਗਾ ਕੇ ਤੇ ਉੱਪਰ ਅਹ, ਫਾਹਾ ਲਗਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਬਟ ਜਿਹੜਾ ਹੈਗਾ ਮੌਕੇ ਤੇ ਚੁੰਨੀ ਜਿਹੜੀ ਟੁੱਟ ਗਈ ਸੀਗੀ ਤੇ ਉਹ ਥੱਲੇ ਡਿੱਗ ਜਾਣ ਕਰਕੇ ਜਿਹੜਾ ਹੈ ਫਿਰ ਇਹ ਡਰ ਗਏ ਤਾਂ ਉੱਥੋਂ ਜਿਹੜਾ ਹੈਗਾ ਮੌਕੇ ਤੋਂ ਫਰਾਰ ਹੋ ਗਏ ਸੀ।
ਸਰ, ਇਹ ਬੇਸਿਕ ਕੰਮ ਕੀ ਕਰਦੇ ਸੀਗੇ?
ਇਹ ਤਿੰਨੋਂ ਜਿਹੜੇ ਹੈਗੇ ਨੇ ਬੇਰੁਜ਼ਗਾਰ ਨੇ, ਕੋਈ ਕੰਮ ਨਹੀਂ ਕਰਦੇ ਤੇ ਬੇਸਿਕਲੀ ਇਹ ਨਸ਼ਾ ਕਰਨ ਦੇ ਆਦੀ ਸੀਗੇ ਤੇ ਉਸੇ ਨਸ਼ੇ ਦੇ ਵਿੱਚ ਹੀ ਜਿਹੜਾ ਹੈਗਾ ਨੇ ਇਹਨਾਂ ਨੇ ਪੈਸੇ ਕਮਾਉਣ ਦੇ ਖਾਤਰ ਜਿਹੜਾ ਹੈਗਾ ਲੇਡੀ ਦਾ ਮਰਡਰ ਕੀਤਾ।
ਤੇ ਸਰ, ਲੇਡੀ ਦੇ ਕਿੰਨੇ ਬੱਚੇ ਸੀ ਜੀ?
ਇੱਕ ਸਵਾਲ ਹੈ ਡੀਐਸਪੀ ਆਰ ਮੈਮ।
ਲੇਡੀ ਦੇ ਕਿੰਨੇ ਬੱਚੇ ਸੀ?
ਇਹ ਘਰ ਦੇ ਵਿੱਚ ਇਕੱਲੀ ਰਹਿੰਦੀ ਸੀਗੀ। ਇਹਦੇ ਅਮ, ਜਿਹੜਾ ਕੋਈ ਬੱਚਾ ਨਹੀਂ ਸੀਗਾ, ਇਹਦੇ ਘਰ ਵਾਲੇ ਦੀ ਵੀ ਡੈਥ ਹੋਈ ਸੀਗੀ। ਇਸ ਗੱਲ ਦਾ ਜਿਹੜਾ ਸੰਦੀਪ ਸੀਪਾ ਇਹਨੂੰ ਪਤਾ ਸੀਗਾ, ਕਿਉਂਕਿ ਇਹਦੇ ਨਾਲ ਹੀ ਗੁਆਂਢੀ ਬਸਤੀ ਨੰਬਰ ਇੱਕ ਦੇ ਵਿੱਚ ਰਹਿੰਦਾ ਹੈ। ਤਾਂ ਜਿਹੜੇ ਦੋ ਬਾਕੀ ਦੋਸ਼ੀ ਨੇ, ਉਹਨਾਂ ਦੇ ਨਾਲ ਮਿਲ ਕੇ ਨੇ ਪਲੈਨਿੰਗ ਬਣਾਈ ਵੀ ਆਪਾਂ ਰਾਤ ਨੂੰ ਜਿਹੜਾ ਹੈਗਾ ਇਸ ਲੇਡੀ ਦੇ ਘਰ ਦੇ ਵਿੱਚ ਲੁੱਟ ਕਰਕੇ ਇਹਦਾ ਜਿਹੜਾ ਹੈਗਾ ਮਰਡਰ ਕਰਨਾ।
ਸਰ, ਇਹ ਲੱਗਦਾ ਨਹੀਂ ਬਹੁਤ ਖਤਰਨਾਕ ਸਿਗਨਲ ਜਾ ਰਿਹਾ ਹੈਗਾ? ਕਿਉਂਕਿ ਪਹਿਲਾਂ ਇਹ ਕੰਮ ਦੇ ਵਾਲੇ ਰਹਿੰਦੇ ਸੀਗੇ, ਚੋਰੀਆਂ ਕਰਦੇ ਸੀਗੇ, ਮੋਟਰਸਾਈਕਲ ਚੋਰੀ ਕਰਦੇ ਸੀਗੇ, ਹੁਣ ਕਤਲ ਕਰਨ ਤੇ ਵੀ ਆ ਗਏ ਨਸ਼ੇੜੀ। ਮਤਲਬ ਇਹ ਵੱਧਦਾ ਜਾ ਰਿਹਾ।
ਨਹੀਂ, ਡੈਫੀਨੇਟਲੀ ਬੜਾ ਅਹ, ਘਿਨਾਉਣਾ ਅਪਰਾਧ ਕੀਤਾ ਇਹਨਾਂ ਨੇ, ਕਿਉਂਕਿ ਲੇਡੀ ਦੀ ਜਿਹੜੀ ਏਜ ਸੀਗੀ ਉਹ ਪੈਂਹਠ ਸਾਲ ਦੇ ਕਰੀਬ ਸੀਗੀ ਤੇ ਘਰ ਦੇ ਵਿੱਚ ਵੀ ਇਕੱਲੀ ਰਹਿੰਦੀ ਸੀਗੀ। ਤਾਂ ਜਿਸ ਤਰੀਕੇ ਨਾਲ ਇਹਨਾਂ ਨੇ ਅਹ, ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਸੋ ਅਸੀਂ ਇਹਨਾਂ ਨੂੰ ਹੁਣ ਫਰਦਰ ਜਿਹੜੇ ਇੰਟਰੋਗੇਸ਼ਨ ਕਰ ਰਹੇ ਹਾਂ ਤੇ ਇਨਸ਼ੋਰ ਕਰਾਂਗੇ ਕਿ ਅ, ਅੱਗੇ ਫਰਦਰ ਜਾ ਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾ ਸਕੇ।
ਸਰ, ਪਹਿਲਾਂ ਇਹਨਾਂ ਦੇ ਕਿਸ ਤਰ੍ਹਾਂ ਦੇ ਪਤੇ ਲੱਗ ਗਏ, ਕਿਸ ਤਰ੍ਹਾਂ ਦੇ?
ਇਹ ਪਹਿਲਾਂ ਇਹਨਾਂ ਦੇ ਜਿਹੜੇ ਹੈਗੇ ਚੋਰੀ ਦੇ ਤੇ ਲੁੱਟ ਖੋਹ ਦੇ ਮੁਕੱਦਮੇ ਦਰਜ ਨੇ।